ਰਾਸ਼ਟਰਪਤੀ ਡੋਨਾਲਡ Trump ਨੇ 2021 ਦੇ ਵਿੱਚ ਅਮਰੀਕੀ ਕੈਪੀਟਲ ਦੇ ਵਿੱਚ ਹਮਲਾ ਕਰਨ ਤੋਂ ਪਹਿਲਾਂ ਵਾਸ਼ਿੰਗਟਨ ਦੇ ਵਿੱਚ ਸਮਰਥਕਾਂ ਨੂੰ ਦਿੱਤੇ ਗਏ ਭਾਸ਼ਣ ਦੇ ਸੰਪਾਦਨ ਦੇ ਲਈ BBC ਵਿਰੁੱਧ ਮੁਕੱਦਮਾ ਦਾਇਰ ਕਰ ਦਿੱਤਾ ਹੈ, ਜਿਹਦੇ ਵਿੱਚ 10 Billion Dollar ਤੱਕ ਦੇ ਹਰਜਾਨੇ ਦੀ ਮੰਗ ਕੀਤੀ ਗਈ ਹੈ। BBC ਵਿਰੁੱਧ 1 Billion Dollar ਦੇ ਮੁਕੱਦਮੇ ਦੀ ਧਮਕੀ ਦੇ ਨਾਲ ਟਰੰਪ ਦਾ ਮੀਡੀਆ ਉੱਤੇ ਹਮਲਾ ਵਿਸ਼ਵ ਵਿਆਪੀ ਹੋ ਗਿਆ। ਅਮਰੀਕੀ ਰਾਸ਼ਟਰਪਤੀ ਨੇ ਦੋਸ਼ ਲਗਾਇਆ ਕਿ ਪ੍ਰਸਾਰਕ ਨੇ ਜਾਣਬੁੱਝ ਕੇ ਬਦਨੀਤੀ ਦੇ ਨਾਲ ਅਤੇ ਧੋਖੇ ਦੇ ਨਾਲ ਇੱਕ ਸਾਲ ਪਹਿਲਾਂ ਪੈਨੋਰਾਮਾ ਦੇ ਇੱਕ ਐਪੀਸੋਡ ਦੇ ਵਿੱਚ ਬਗਾਵਤ ਤੋਂ ਪਹਿਲਾਂ ਉਸ ਦੇ 6 ਜਨਵਰੀ ਦੇ ਭਾਸ਼ਣ ਨੂੰ ਸੰਪਾਦਿਤ ਕੀਤਾ ਗਿਆ ਸੀ। ਸੋਮਵਾਰ ਸ਼ਾਮ ਨੂੰ ਦਾਇਰ ਕੀਤੀ ਗਈ ਇੱਕ ਸ਼ਿਕਾਇਤ ਦੇ ਵਿੱਚ Trump ਨੇ ਦੋ ਮਾਮਲਿਆਂ ਦੇ ਵਿੱਚੋਂ ਹਰੇਕ ਦੇ ਲਈ 5 Billion Dollar ਦੇ ਹਰਜਾਨੇ ਦੀ ਮੰਗ ਕੀਤੀ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ BBC ਨੇ ਉਸ ਨੂੰ ਬਦਨਾਮ ਕੀਤਾ ਹੈ ਅਤੇ ਇਹ ਫਲੋਰੀਡਾ ਦੇ ਧੋਖੇਬਾਜ਼ ਅਤੇ ਅਣਉਚਿਤ ਵਪਾਰ ਅਭਿਆਸ ਐਕਟ ਦੀ ਉਲੰਘਣਾ ਹੈ। ਪੈਨੋਰਮਾ ਐਡਿਟ, ਜੋ ਕਿ ਉਸਦੇ ਭਾਸ਼ਣ ਦੇ ਕੁਝ ਹਿੱਸਿਆਂ ਤੋਂ ਲਗਭਗ ਇੱਕ ਘੰਟੇ ਦੇ ਫਕਵੇ ਉੱਤੇ ਲਿਆ ਗਿਆ ਹੈ, ਸੁਝਾਅ ਦਿੰਦਾ ਹੈ ਕਿ Trump ਨੇ ਭੀੜ ਨੂੰ ਕਿਹਾ, "ਅਸੀਂ ਕੈਪੀਟਲ ਦੇ ਵੱਲ ਤੁਰ ਕੇ ਜਾ ਰਹੇ ਹਾਂ ਅਤੇ ਮੈਂ ਉੱਥੇ ਤੁਹਾਡੇ ਨਾਲ ਹੋਵਾਂਗਾ ਅਤੇ ਅਸੀਂ ਲੜਾਂਗੇ। ਅਸੀਂ ਨਰਕ ਵਾਂਗ ਲੜਦੇ ਹਾਂ।" BBC ਨੇ ਮੁਕੱਦਮੇ ਉੱਤੇ ਟਿੱਪਣੀ ਦੇ ਲਈ ਕੀਤੀ ਗਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਇਸ ਨੇ ਪਹਿਲਾਂ ਸਵੀਕਾਰ ਕੀਤਾ ਸੀ ਕਿ ਸੰਪਾਦਨ ਨਿਰਣੇ ਦੀ ਗਲਤੀ ਸੀ ਅਤੇ Trump ਤੋਂ ਮਾਫੀ ਵੀ ਮੰਗੀ ਸੀ, ਪਰ ਜ਼ੋਰ ਦੇ ਕੇ ਕਿਹਾ ਕਿ ਮਾਣਹਾਨੀ ਦੇ ਦਾਅਵੇ ਦਾ ਕੋਈ ਵੀ ਕਾਨੂੰਨੀ ਆਧਾਰ ਨਹੀਂ ਹੈ। BBC ਦੇ ਡਾਇਰੈਕਟਰ ਜਨਰਲ ਟਿਮ ਡੇਵੀ ਅਤੇ BBC news ਦੀ ਮੁਖੀ ਡੇਬੋਰਾ ਟਰਨੈਸ ਨੇ ਪਿਛਲੇ ਮਹੀਨੇ ਇਸ ਮਾਮਲੇ ਨੂੰ ਲੈ ਕੇ ਅਸਤੀਫਾ ਵੀ ਦੇ ਦਿੱਤਾ ਸੀ। ਉਹਨਾਂ ਨੇ ਟਰੰਪ ਗਾਜ਼ਾ ਤੇ ਟਰਾਂਸ ਮੁੱਦਿਆਂ ਸਮੇਤ BBC ਦੇ ਕਵਰੇਜ ਦੇ ਵਿੱਚ ਗੰਭੀਰ ਅਤੇ ਪ੍ਰਣਾਲੀਗਤ ਸਮੱਸਿਆਵਾਂ ਦੇ ਦੋਸ਼ਾਂ ਦੇ ਕਾਰਨ ਪੈਦਾ ਹੋਏ ਸੰਕਟ ਦੇ ਸਿਖਰ ਉੱਤੇ ਆਪਣੇ ਅਸਤੀਫੇ ਦਾ ਐਲਾਨ ਕੀਤਾ। ਇਹ ਦਾਅਵੇ ਮਾਈਕਲ ਪ੍ਰੈਸਕੋਟ, ਇੱਕ PR ਕਾਰਜਕਾਰੀ ਅਤੇ BBC ਦੀ ਸੰਪਾਦਕੀ ਦਿਸ਼ਾ ਨਿਰਦੇਸ਼ ਅਤੇ ਮਿਆਰ ਕਮੇਟੀ ਦੇ ਸਾਬਕਾ ਸੁਤੰਤਰ ਬਾਹਰੀ ਸਲਾਹਕਾਰ ਨੇ ਪ੍ਰਸਾਰਕ ਦੇ ਬੋਰਡ ਨੂੰ ਭੇਜੇ ਗਏ ਇੱਕ ਮੀਮੋ ਦੇ ਵਿੱਚ ਕੀਤੇ ਸਨ ਅਤੇ ਅੰਤ ਦੇ ਵਿੱਚ ਡੇਲੀ ਟੈਲੀਗ੍ਰਾਫ ਨੂੰ ਲੀਕ ਹੋ ਗਏ ਸੀ। Trump ਨੇ ਲੰਬੇ ਸਮੇਂ ਤੋਂ ਕਾਨੂੰਨੀ ਧਮਕੀਆਂ ਅਤੇ ਮੁਕੱਦਮਿਆਂ ਦੀ ਵਰਤੋਂ ਕਰਕੇ ਨਿਊਜ਼ ਕੰਪਨੀਆਂ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਕਵਰੇਜ ਪੇਸ਼ ਕਰਦੀਆਂ ਨੇ ਜੋ ਉਸ ਨੂੰ ਪਸੰਦ ਨਹੀਂ ਹਨ। BBC ਵਿਰੁੱਧ ਉਸ ਦਾ ਮੁਕੱਦਮਾ ਇਸ ਮੁਹਿੰਮ ਦੇ ਵਿਸ਼ਵ ਵਿਆਪੀ ਲੈ ਜਾਂਦਾ ਹੈ। ਇਹ ਦੱਖਣੀ ਜ਼ਿਲ੍ਹੇ ਫਲੋਰੀਡਾ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਾਇਰ ਕੀਤਾ ਗਿਆ ਸੀ। ਭਾਵੇਂ ਕਿ BBC ਆਈ ਪਲੇਅਰ ਮੁੱਖ ਸਟ੍ਰੀਮਿੰਗ ਪਲੇਟਫਾਰਮ ਜੋ ਪੈਨੋਰਾਮਾ ਨੂੰ ਪ੍ਰਸਾਰਿਤ ਕਰਦਾ ਹੈ ਅਤੇ BBC one ਮੁੱਖ ਟੀਵੀ ਚੈਨਲ ਜੋ ਇਸ ਨੂੰ ਪ੍ਰਸਾਰਿਤ ਕਰਦਾ ਹੈ ਅਤੇ America ਵਿੱਚ ਉਪਲਬਧ ਨਹੀਂ ਹਨ, ਉਹ ਇਹ ਐਪੀਸੋਡ ਕਦੇ ਵੀ America ਦੇ ਵਿੱਚ ਪ੍ਰਸਾਰਿਤ ਨਹੀਂ ਹੋਏ। ਫਿਰ ਵੀ Trump ਦੀ ਕਾਨੂੰਨੀ ਟੀਮ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ 2024 ਦੀਆਂ ਰਾਸ਼ਟਰਪਤੀ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਪ੍ਰਸਾਰਿਤ ਕੀਤੇ ਗਏ ਉਹਨਾਂ ਦੇ ਭਾਸ਼ਣ ਦੇ ਸੰਪਾਦਨ ਮੁਕਾਬਲੇ ਵਿੱਚ ਦਖਲ ਦੇਣ ਦੀ ਬੇਸ਼ਰਮੀ ਭਰੀ ਕੋਸ਼ਿਸ਼ ਦੇ ਬਰਾਬਰ ਸਨ। ਦੱਸਦੀ BBC ਕੋਲ ਰਾਸ਼ਟਰਪਤੀ Trump ਦੀ ਕਵਰੇਜ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਧੋਖਾ ਦੇਣ ਦਾ ਇੱਕ ਲੰਮਾ ਪੈਟਰਨ ਹੈ, ਇਹ ਬੁਲਾਰੇ ਨੇ ਕਿਹਾ ਤੇ ਉਹਨਾਂ ਇਹ ਵੀ ਕਿਹਾ ਕਿ ਇਹ ਸਭ ਕੁਝ ਆਪਣੇ ਖੱਬੇ ਪੱਖੀ ਰਾਜਨੀਤਿਕ ਏਜੰਡੇ ਦੀ ਸੇਵਾ ਦੇ ਵਿੱਚ ਹੈ।
ਰਾਸ਼ਟਰਪਤੀ Trump ਦਾ ਪਾਵਰ ਹਾਊਸ ਮੁਕੱਦਮਾ BBC ਨੂੰ ਉਸਦੀ ਮਾਣਹਾਨੀ ਅਤੇ ਲਾਪਰਵਾਹੀ ਦੇ ਨਾਲ ਚੋਣ ਦਖਲਅੰਦਾਜ਼ੀ ਦੇ ਲਈ ਜ਼ਿੰਮੇਵਾਰ ਠਹਿਰਾ ਰਿਹਾ, ਜਿਵੇਂ ਕਿ ਉਸਨੇ ਹੋਰ ਜਾਅਲੀ ਖਬਰਾਂ ਤੇ ਮੁੱਖ ਧਾਰਾ ਮੀਡੀਆ ਨੂੰ ਉਹਨਾਂ ਦੇ ਗਲਤ ਕੰਮਾਂ ਦੇ ਲਈ ਜ਼ਿੰਮੇਵਾਰ ਠਹਿਰਾਇਆ ਹੈ। Trump ਦੇ ਮੁਕੱਦਮੇ ਦੇ ਵਿੱਚ ਦਲੀਲ ਦਿੱਤੀ ਗਈ ਸੀ ਕਿ ਇਸ ਮਾਮਲੇ ਉੱਤੇ ਫਲੋਰੀਡਾ ਅਦਾਲਤ ਦਾ ਅਧਿਕਾਰ ਖੇਤਰ ਹੈ, ਕਿਉਂਕਿ BBC ਰਾਜ ਦੇ ਵਿੱਚ ਮਹੱਤਵਪੂਰਨ ਅਤੇ ਅਲੱਗ ਥਲੱਗ ਵਪਾਰਕ ਗਤੀਵਿਧੀਆਂ ਵਿੱਚ ਰੁੱਝਾ ਹੋਇਆ ਹੈ। ਇਸ ਦੇ ਵਿੱਚ BBC ਦੀ ਵੈਬਸਾਈਟ ਅਤੇ ਬ੍ਰਿਟ ਬਾਕਸ ਦੇ ਵੱਲ ਇਸ਼ਾਰਾ ਕੀਤਾ ਗਿਆ ਹੈ ਤੇ ਇੱਕ ਸਟ੍ਰੀਮਿੰਗ ਪਲੇਟਫਾਰਮ ਜੋ ਇਹ America ਸਮੇਤ ਕਈ ਬਾਜ਼ਾਰਾਂ ਵਿੱਚ ਕੰਮ ਕਰਦਾ ਹੈ। Trump ਨੇ ਸੋਮਵਾਰ ਨੂੰ ਪਹਿਲਾਂ ਮੁਕੱਦਮੇ ਨੂੰ ਛੇੜਦੇ ਹੋਏ ਓਵਲ ਦਫ਼ਤਰ ਵਿੱਚ ਪੱਤਰਕਾਰ ਨੂੰ ਕਿਹਾ ਸੀ ਕਿ ਥੋੜੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ BBC ਉੱਤੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾਉਣ ਦੇ ਲਈ ਮੁਕੱਦਮਾ ਕਰ ਰਿਹਾ। ਸ਼ਾਬਦਿਕ ਤੌਰ ਉੱਤੇ ਉਹਨਾਂ ਨੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾ ਦਿੱਤੇ। ਉਹਨਾਂ ਨੇ ਮੈਨੂੰ ਉਹ ਗੱਲਾਂ ਕਹਿਣ ਦੇ ਲਈ ਮਜਬੂਰ ਕੀਤਾ ਜੋ ਮੈਂ ਕਦੇ ਨਹੀਂ ਕਹੀਆਂ ਸਨ। ਪਿਛਲੇ ਨਵੰਬਰ ਦੇ ਵਿੱਚ ਆਪਣੀ ਮੁੜ ਚੋਣ ਤੋਂ ਬਾਅਦ Trump ਨੇ America ਵਿੱਚ ਵੱਡੀਆਂ ਮੀਡੀਆ ਫਰਮਾਂ ਦੇ ਖਿਲਾਫ ਕਈ ਉੱਚ ਪ੍ਰੋਫਾਈਲ ਕਾਨੂੰਨੀ ਜਿੱਤਾਂ ਹਾਸਲ ਕੀਤੀਆਂ ਨੇ। ਡਿਜ਼ਨੀ ਦੀ ਮਲਕੀਅਤ ਵਾਲੀ ABC anchor George ਸਟੀਫਨਪੋਲੋਸ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਤੋਂ ਬਾਅਦ ਲਿਆਂਦੇ ਗਏ ਮਾਣਹਾਨੀ ਦੇ ਮੁਕੱਦਮੇ ਦੇ ਸਮਝੌਤੇ ਦੇ ਹਿੱਸੇ ਵਜੋਂ 15 Billion Dollar ਦਾ ਭੁਗਤਾਨ ਕਰਨ ਦੇ ਲਈ ਸਹਿਮਤ ਹੋਈ ਹੈ। ਰਾਸ਼ਟਰਪਤੀ ਡੋਨਾਲਡ Trump ਨੇ 2021 ਦੇ ਵਿੱਚ ਅਮਰੀਕੀ ਕੈਪੀਟਲ ਦੇ ਵਿੱਚ ਹਮਲਾ ਕਰਨ ਤੋਂ ਪਹਿਲਾਂ ਵਾਸ਼ਿੰਗਟਨ ਦੇ ਵਿੱਚ ਸਮਰਥਕਾਂ ਨੂੰ ਦਿੱਤੇ ਗਏ ਭਾਸ਼ਣ ਦੇ ਸੰਪਾਦਨ ਦੇ ਲਈ BBC ਵਿਰੁੱਧ ਮੁਕੱਦਮਾ ਦਾਇਰ ਕਰ ਦਿੱਤਾ ਹੈ, ਜਿਹਦੇ ਵਿੱਚ 10 Billion Dollar ਤੱਕ ਦੇ ਹਰਜਾਨੇ ਦੀ ਮੰਗ ਕੀਤੀ ਗਈ ਹੈ। BBC ਵਿਰੁੱਧ 1 Billion Dollar ਦੇ ਮੁਕੱਦਮੇ ਦੀ ਧਮਕੀ ਦੇ ਨਾਲ Trump ਦਾ ਮੀਡੀਆ ਉੱਤੇ ਹਮਲਾ ਵਿਸ਼ਵ ਵਿਆਪੀ ਹੋ ਗਿਆ। ਅਮਰੀਕੀ ਰਾਸ਼ਟਰਪਤੀ ਨੇ ਦੋਸ਼ ਲਗਾਇਆ ਕਿ ਪ੍ਰਸਾਰਕ ਨੇ ਜਾਣਬੁੱਝ ਕੇ ਬਦਨੀਤੀ ਦੇ ਨਾਲ ਅਤੇ ਧੋਖੇ ਦੇ ਨਾਲ ਇੱਕ ਸਾਲ ਪਹਿਲਾਂ ਪੈਨੋਰਾਮਾ ਦੇ ਇੱਕ ਐਪੀਸੋਡ ਦੇ ਵਿੱਚ ਬਗਾਵਤ ਤੋਂ ਪਹਿਲਾਂ ਉਸ ਦੇ 6 ਜਨਵਰੀ ਦੇ ਭਾਸ਼ਣ ਨੂੰ ਸੰਪਾਦਿਤ ਕੀਤਾ ਗਿਆ ਸੀ। ਸੋਮਵਾਰ ਸ਼ਾਮ ਨੂੰ ਦਾਇਰ ਕੀਤੀ ਗਈ ਇੱਕ ਸ਼ਿਕਾਇਤ ਦੇ ਵਿੱਚ Trump ਨੇ ਦੋ ਮਾਮਲਿਆਂ ਦੇ ਵਿੱਚੋਂ ਹਰੇਕ ਦੇ ਲਈ 5 Billion Dollar ਦੇ ਹਰਜਾਨੇ ਦੀ ਮੰਗ ਕੀਤੀ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ BBC ਨੇ ਉਸ ਨੂੰ ਬਦਨਾਮ ਕੀਤਾ ਹੈ ਅਤੇ ਇਹ ਫਲੋਰੀਡਾ ਦੇ ਧੋਖੇਬਾਜ਼ ਅਤੇ ਅਣਉਚਿਤ ਵਪਾਰ ਅਭਿਆਸ ਐਕਟ ਦੀ ਉਲੰਘਣਾ ਹੈ। ਪੈਨੋਰਮਾ ਐਡਿਟ, ਜੋ ਕਿ ਉਸਦੇ ਭਾਸ਼ਣ ਦੇ ਕੁਝ ਹਿੱਸਿਆਂ ਤੋਂ ਲਗਭਗ ਇੱਕ ਘੰਟੇ ਦੇ ਫਕਵੇ ਉੱਤੇ ਲਿਆ ਗਿਆ ਹੈ, ਸੁਝਾਅ ਦਿੰਦਾ ਹੈ ਕਿ Trump ਨੇ ਭੀੜ ਨੂੰ ਕਿਹਾ, "ਅਸੀਂ ਕੈਪੀਟਲ ਦੇ ਵੱਲ ਤੁਰ ਕੇ ਜਾ ਰਹੇ ਹਾਂ ਅਤੇ ਮੈਂ ਉੱਥੇ ਤੁਹਾਡੇ ਨਾਲ ਹੋਵਾਂਗਾ ਅਤੇ ਅਸੀਂ ਲੜਾਂਗੇ। ਅਸੀਂ ਨਰਕ ਵਾਂਗ ਲੜਦੇ ਹਾਂ।" BBC ਨੇ ਮੁਕੱਦਮੇ ਉੱਤੇ ਟਿੱਪਣੀ ਦੇ ਲਈ ਕੀਤੀ ਗਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਇਸ ਨੇ ਪਹਿਲਾਂ ਸਵੀਕਾਰ ਕੀਤਾ ਸੀ ਕਿ ਸੰਪਾਦਨ ਨਿਰਣੇ ਦੀ ਗਲਤੀ ਸੀ ਅਤੇ Trump ਤੋਂ ਮਾਫੀ ਵੀ ਮੰਗੀ ਸੀ, ਪਰ ਜ਼ੋਰ ਦੇ ਕੇ ਕਿਹਾ ਕਿ ਮਾਣਹਾਨੀ ਦੇ ਦਾਅਵੇ ਦਾ ਕੋਈ ਵੀ ਕਾਨੂੰਨੀ ਆਧਾਰ ਨਹੀਂ ਹੈ। BBC ਦੇ ਡਾਇਰੈਕਟਰ ਜਨਰਲ ਟਿਮ ਡੇਵੀ ਅਤੇ BBC news ਦੀ ਮੁਖੀ ਡੇਬੋਰਾ ਟਰਨੈਸ ਨੇ ਪਿਛਲੇ ਮਹੀਨੇ ਇਸ ਮਾਮਲੇ ਨੂੰ ਲੈ ਕੇ ਅਸਤੀਫਾ ਵੀ ਦੇ ਦਿੱਤਾ ਸੀ। ਉਹਨਾਂ ਨੇ Trump ਗਾਜ਼ਾ ਤੇ ਟਰਾਂਸ ਮੁੱਦਿਆਂ ਸਮੇਤ BBC ਦੇ ਕਵਰੇਜ ਦੇ ਵਿੱਚ ਗੰਭੀਰ ਅਤੇ ਪ੍ਰਣਾਲੀਗਤ ਸਮੱਸਿਆਵਾਂ ਦੇ ਦੋਸ਼ਾਂ ਦੇ ਕਾਰਨ ਪੈਦਾ ਹੋਏ ਸੰਕਟ ਦੇ ਸਿਖਰ ਉੱਤੇ ਆਪਣੇ ਅਸਤੀਫੇ ਦਾ ਐਲਾਨ ਕੀਤਾ। ਇਹ ਦਾਅਵੇ ਮਾਈਕਲ ਪ੍ਰੈਸਕੋਟ, ਇੱਕ PR ਕਾਰਜਕਾਰੀ ਅਤੇ BBC ਦੀ ਸੰਪਾਦਕੀ ਦਿਸ਼ਾ ਨਿਰਦੇਸ਼ ਅਤੇ ਮਿਆਰ ਕਮੇਟੀ ਦੇ ਸਾਬਕਾ ਸੁਤੰਤਰ ਬਾਹਰੀ ਸਲਾਹਕਾਰ ਨੇ ਪ੍ਰਸਾਰਕ ਦੇ ਬੋਰਡ ਨੂੰ ਭੇਜੇ ਗਏ ਇੱਕ ਮੀਮੋ ਦੇ ਵਿੱਚ ਕੀਤੇ ਸਨ ਅਤੇ ਅੰਤ ਦੇ ਵਿੱਚ ਡੇਲੀ ਟੈਲੀਗ੍ਰਾਫ ਨੂੰ ਲੀਕ ਹੋ ਗਏ ਸੀ।
Trump ਨੇ ਲੰਬੇ ਸਮੇਂ ਤੋਂ ਕਾਨੂੰਨੀ ਧਮਕੀਆਂ ਅਤੇ ਮੁਕੱਦਮਿਆਂ ਦੀ ਵਰਤੋਂ ਕਰਕੇ ਨਿਊਜ਼ ਕੰਪਨੀਆਂ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਕਵਰੇਜ ਪੇਸ਼ ਕਰਦੀਆਂ ਨੇ ਜੋ ਉਸ ਨੂੰ ਪਸੰਦ ਨਹੀਂ ਹਨ। BBC ਵਿਰੁੱਧ ਉਸ ਦਾ ਮੁਕੱਦਮਾ ਇਸ ਮੁਹਿੰਮ ਦੇ ਵਿਸ਼ਵ ਵਿਆਪੀ ਲੈ ਜਾਂਦਾ ਹੈ। ਇਹ ਦੱਖਣੀ ਜ਼ਿਲ੍ਹੇ ਫਲੋਰੀਡਾ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਾਇਰ ਕੀਤਾ ਗਿਆ ਸੀ। ਭਾਵੇਂ ਕਿ BBC ਆਈ ਪਲੇਅਰ ਮੁੱਖ ਸਟ੍ਰੀਮਿੰਗ ਪਲੇਟਫਾਰਮ ਜੋ ਪੈਨੋਰਾਮਾ ਨੂੰ ਪ੍ਰਸਾਰਿਤ ਕਰਦਾ ਹੈ ਅਤੇ BBC one ਮੁੱਖ ਟੀਵੀ ਚੈਨਲ ਜੋ ਇਸ ਨੂੰ ਪ੍ਰਸਾਰਿਤ ਕਰਦਾ ਹੈ ਅਤੇ America ਵਿੱਚ ਉਪਲਬਧ ਨਹੀਂ ਹਨ, ਉਹ ਇਹ ਐਪੀਸੋਡ ਕਦੇ ਵੀ America ਦੇ ਵਿੱਚ ਪ੍ਰਸਾਰਿਤ ਨਹੀਂ ਹੋਏ। ਫਿਰ ਵੀ Trump ਦੀ ਕਾਨੂੰਨੀ ਟੀਮ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ 2024 ਦੀਆਂ ਰਾਸ਼ਟਰਪਤੀ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਪ੍ਰਸਾਰਿਤ ਕੀਤੇ ਗਏ ਉਹਨਾਂ ਦੇ ਭਾਸ਼ਣ ਦੇ ਸੰਪਾਦਨ ਮੁਕਾਬਲੇ ਵਿੱਚ ਦਖਲ ਦੇਣ ਦੀ ਬੇਸ਼ਰਮੀ ਭਰੀ ਕੋਸ਼ਿਸ਼ ਦੇ ਬਰਾਬਰ ਸਨ। ਦਰਅਸਲ BBC ਕੋਲ ਰਾਸ਼ਟਰਪਤੀ Trump ਦੀ ਕਵਰੇਜ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਧੋਖਾ ਦੇਣ ਦਾ ਇੱਕ ਲੰਮਾ ਪੈਟਰਨ ਹੈ, ਇਹ ਬੁਲਾਰੇ ਨੇ ਕਿਹਾ ਤੇ ਉਹਨਾਂ ਇਹ ਵੀ ਕਿਹਾ ਕਿ ਇਹ ਸਭ ਕੁਝ ਆਪਣੇ ਖੱਬੇ ਪੱਖੀ ਰਾਜਨੀਤਿਕ ਏਜੰਡੇ ਦੀ ਸੇਵਾ ਦੇ ਵਿੱਚ ਹੈ। ਰਾਸ਼ਟਰਪਤੀ Trump ਦਾ ਪਾਵਰ ਹਾਊਸ ਮੁਕੱਦਮਾ BBC ਨੂੰ ਉਸ ਦੀ ਮਾਣਹਾਨੀ ਅਤੇ ਲਾਪਰਵਾਹੀ ਦੇ ਨਾਲ ਚੋਣ ਦਖਲਅੰਦਾਜ਼ੀ ਦੇ ਲਈ ਜ਼ਿੰਮੇਵਾਰ ਠਹਿਰਾ ਰਿਹਾ ਹੈ, ਜਿਵੇਂ ਕਿ ਉਸਨੇ ਹੋਰ ਜਾਅਲੀ ਖਬਰਾਂ ਤੇ ਮੁੱਖ ਧਾਰਾ ਮੀਡੀਆ ਨੂੰ ਉਹਨਾਂ ਦੇ ਗਲਤ ਕੰਮਾਂ ਦੇ ਲਈ ਜ਼ਿੰਮੇਵਾਰ ਠਹਿਰਾਇਆ ਹੈ। Trump ਦੇ ਮੁਕੱਦਮੇ ਦੇ ਵਿੱਚ ਦਲੀਲ ਦਿੱਤੀ ਗਈ ਸੀ ਕਿ ਇਸ ਮਾਮਲੇ ਉੱਤੇ ਫਲੋਰੀਡਾ ਅਦਾਲਤ ਦਾ ਅਧਿਕਾਰ ਖੇਤਰ ਹੈ, ਕਿਉਂਕਿ BBC ਰਾਜ ਦੇ ਵਿੱਚ ਮਹੱਤਵਪੂਰਨ ਅਤੇ ਅਲੱਗ ਥਲੱਗ ਵਪਾਰਕ ਗਤੀਵਿਧੀਆਂ ਵਿੱਚ ਰੁੱਝਾ ਹੋਇਆ ਹੈ। ਇਸ ਦੇ ਵਿੱਚ BBC ਦੀ ਵੈਬਸਾਈਟ ਅਤੇ ਬ੍ਰਿਟ ਬਾਕਸ ਦੇ ਵੱਲ ਇਸ਼ਾਰਾ ਕੀਤਾ ਗਿਆ ਹੈ ਤੇ ਇੱਕ ਸਟ੍ਰੀਮਿੰਗ ਪਲੇਟਫਾਰਮ ਜੋ ਇਹ America ਸਮੇਤ ਕਈ ਬਾਜ਼ਾਰਾਂ ਵਿੱਚ ਕੰਮ ਕਰਦਾ ਹੈ। Trump ਨੇ ਸੋਮਵਾਰ ਨੂੰ ਪਹਿਲਾਂ ਮੁਕੱਦਮੇ ਨੂੰ ਛੇੜਦੇ ਹੋਏ ਓਵਲ ਦਫ਼ਤਰ ਵਿੱਚ ਪੱਤਰਕਾਰ ਨੂੰ ਕਿਹਾ ਸੀ ਕਿ ਥੋੜੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ BBC ਉੱਤੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾਉਣ ਦੇ ਲਈ ਮੁਕੱਦਮਾ ਕਰ ਰਿਹਾ। ਸ਼ਾਬਦਿਕ ਤੌਰ ਉੱਤੇ ਉਹਨਾਂ ਨੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾ ਦਿੱਤੇ। ਉਹਨਾਂ ਨੇ ਮੈਨੂੰ ਉਹ ਗੱਲਾਂ ਕਹਿਣ ਦੇ ਲਈ ਮਜਬੂਰ ਕੀਤਾ ਜੋ ਮੈਂ ਕਦੇ ਨਹੀਂ ਕਹੀਆਂ ਸਨ। ਪਿਛਲੇ ਨਵੰਬਰ ਦੇ ਵਿੱਚ ਆਪਣੀ ਮੁੜ ਚੋਣ ਤੋਂ ਬਾਅਦ Trump ਨੇ America ਵਿੱਚ ਵੱਡੀਆਂ ਮੀਡੀਆ ਫਰਮਾਂ ਦੇ ਖਿਲਾਫ ਕਈ ਉੱਚ ਪ੍ਰੋਫਾਈਲ ਕਾਨੂੰਨੀ ਜਿੱਤਾਂ ਹਾਸਲ ਕੀਤੀਆਂ ਨੇ। ਡਿਜ਼ਨੀ ਦੀ ਮਲਕੀਅਤ ਵਾਲੀ ABC anchor George ਸਟੀਫਨਪੋਲੋਸ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਤੋਂ ਬਾਅਦ ਲਿਆਂਦੇ ਗਏ ਮਾਣਹਾਨੀ ਦੇ ਮੁਕੱਦਮੇ ਦੇ ਸਮਝੌਤੇ ਦੇ ਹਿੱਸੇ ਵਜੋਂ 15 ਮਿਲੀਅਨ ਡਾਲਰ ਦਾ ਭੁਗਤਾਨ ਕਰਨ ਦੇ ਲਈ ਸਹਿਮਤ ਹੋਈ ਹੈ। ਰਾਸ਼ਟਰਪਤੀ ਡੋਨਾਲਡ Trump ਨੇ 2021 ਦੇ ਵਿੱਚ ਅਮਰੀਕੀ ਕੈਪੀਟਲ ਦੇ ਵਿੱਚ ਹਮਲਾ ਕਰਨ ਤੋਂ ਪਹਿਲਾਂ ਵਾਸ਼ਿੰਗਟਨ ਦੇ ਵਿੱਚ ਸਮਰਥਕਾਂ ਨੂੰ ਦਿੱਤੇ ਗਏ ਭਾਸ਼ਣ ਦੇ ਸੰਪਾਦਨ ਦੇ ਲਈ BBC ਵਿਰੁੱਧ ਮੁਕੱਦਮਾ ਦਾਇਰ ਕਰ ਦਿੱਤਾ ਹੈ, ਜਿਹਦੇ ਵਿੱਚ 10 Billion Dollar ਤੱਕ ਦੇ ਹਰਜਾਨੇ ਦੀ ਮੰਗ ਕੀਤੀ ਗਈ ਹੈ। BBC ਵਿਰੁੱਧ 1 Billion Dollar ਦੇ ਮੁਕੱਦਮੇ ਦੀ ਧਮਕੀ ਦੇ ਨਾਲ Trump ਦਾ ਮੀਡੀਆ ਉੱਤੇ ਹਮਲਾ ਵਿਸ਼ਵ ਵਿਆਪੀ ਹੋ ਗਿਆ। ਅਮਰੀਕੀ ਰਾਸ਼ਟਰਪਤੀ ਨੇ ਦੋਸ਼ ਲਗਾਇਆ ਕਿ ਪ੍ਰਸਾਰਕ ਨੇ ਜਾਣਬੁੱਝ ਕੇ ਬਦਨੀਤੀ ਦੇ ਨਾਲ ਅਤੇ ਧੋਖੇ ਦੇ ਨਾਲ ਇੱਕ ਸਾਲ ਪਹਿਲਾਂ ਪੈਨੋਰਾਮਾ ਦੇ ਇੱਕ ਐਪੀਸੋਡ ਦੇ ਵਿੱਚ ਬਗਾਵਤ ਤੋਂ ਪਹਿਲਾਂ ਉਸ ਦੇ 6 ਜਨਵਰੀ ਦੇ ਭਾਸ਼ਣ ਨੂੰ ਸੰਪਾਦਿਤ ਕੀਤਾ ਗਿਆ ਸੀ। ਸੋਮਵਾਰ ਸ਼ਾਮ ਨੂੰ ਦਾਇਰ ਕੀਤੀ ਗਈ ਇੱਕ ਸ਼ਿਕਾਇਤ ਦੇ ਵਿੱਚ Trump ਨੇ ਦੋ ਮਾਮਲਿਆਂ ਦੇ ਵਿੱਚੋਂ ਹਰੇਕ ਦੇ ਲਈ 5 Billion Dollar ਦੇ ਹਰਜਾਨੇ ਦੀ ਮੰਗ ਕੀਤੀ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ BBC ਨੇ ਉਸ ਨੂੰ ਬਦਨਾਮ ਕੀਤਾ ਹੈ ਅਤੇ ਇਹ ਫਲੋਰੀਡਾ ਦੇ ਧੋਖੇਬਾਜ਼ ਅਤੇ ਅਣਉਚਿਤ ਵਪਾਰ ਅਭਿਆਸ ਐਕਟ ਦੀ ਉਲੰਘਣਾ ਹੈ।